ਇਹ ਵੀਡੀਓ ਨੂੰ ਜਿੰਨਾ ਹੋ ਸਕਦਾ ਏ ਵੱਧ ਤੋਂ ਵੱਧ ਸ਼ੇਅਰ ਕਰੋ ਯਾਰ। ਜਲੰਧਰ ਸ਼ਹਿਰ ਵਿੱਚ ਇੱਕ ਤੇਰਾਂ ਸਾਲ ਦੀ ਛੋਟੀ ਜਿਹੀ ਬੱਚੀ ਦਾ ਯਾਰ ਇੱਕ ਬੰਦੇ ਨੇ ਰੇਪ ਕਰਕੇ ਉਹਨੂੰ ਜਾਨੋਂ ਮਾਰ ਦਿੱਤਾ ਗਿਆ ਏ। ਉਹ ਬੰਦੇ ਦਾ ਨਾਮ ਹੈਪੀ ਹੈ ਤੇ ਉਹਦੀ ਉਮਰ ਯਾਰ ਚਾਲੀ ਤੋਂ ਪੰਜਾਹ ਸਾਲ ਦੀ ਹੈ। ਨਾਲ ਦਾ ਗਵਾਂਢੀ ਹੀ ਸੀਗਾ ਉਹ। ਉਹ ਬੱਚੀ ਨੂੰ ਬਹਿਲਾ ਕੇ ਯਾਰ ਆਪਣੇ ਘਰ ਲੈ ਜਾਂਦਾ ਏ ਤੇ ਜਦੋਂ ਕਾਫੀ ਟਾਈਮ ਉਹ ਬੱਚੀ ਘਰ ਵਾਪਸ ਨਹੀਂ ਮੁੜਦੀ ਤਾਂ ਉਹਦੇ ਘਰ ਦੇ ਉਹਨੂੰ ਲੱਭਦੇ ਨੇ ਇੱਧਰ ਉੱਧਰ। ਜਦੋਂ ਉਹ ਨਹੀਂ ਲੱਭਦੀ ਤਾਂ ਫਿਰ ਸੀਸੀਟੀਵੀ ਕੈਮਰੇ ਦੀਆਂ ਵੀਡੀਓਜ਼ ਚੈੱਕ ਕੀਤੀਆਂ ਜਾਂਦੀਆਂ ਨੇ। ਉੱਥੋਂ ਫਿਰ ਉਹਦੇ ਘਰਦਿਆਂ ਨੂੰ ਪਤਾ ਲੱਗਦਾ ਵੀ ਇਹ ਬੰਦਾ ਸਾਡੀ ਕੁੜੀ ਨੂੰ ਬਹਿਲਾ ਕੇ ਆਪਣੇ ਘਰ ਲੈ ਕੇ ਗਿਆ ਏ। ਉਹ ਕਹਿੰਦੇ ਯਾਰ ਵੀ ਪੁਲਿਸ ਵਾਲਿਆਂ ਵੱਲੋਂ ਸਾਡੇ ਕੇਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਜਦੋਂ ਪੁਲਿਸ ਵਾਲੇ ਆਏ ਤਾਂ ਉਹਨਾਂ ਨੇ ਉਹ ਬੰਦੇ ਦੇ ਘਰ ਦੇ ਅੰਦਰ ਕਿਸੇ ਨੂੰ ਵੀ ਨਹੀਂ ਜਾਣ ਦਿੱਤਾ। ਉਹ ਇਕੱਲੇ ਹੀ ਅੰਦਰ ਗਏ ਤੇ ਉਹ ਕਹਿੰਦੇ ਅਸੀਂ ਸਾਰਾ ਚੈੱਕ ਕੀਤਾ ਘਰ ਵੀ ਇਹ ਘਰ ਵਿੱਚ ਤੁਹਾਡੀ ਕੁੜੀ ਨਹੀਂ ਹੈਗੀ। ਜਦੋਂ ਘਰਦਿਆਂ ਨੇ ਤੇ ਗਵਾਂਢੀਆਂ ਨੇ ਆਪਣੇ ਆਪ ਉਹ ਘਰ ਦੀ ਚੈਕਿੰਗ ਕਰੀ ਤਾਂ ਯਾਰ ਉਹ ਕੁੜੀ ਦੀ ਡੈੱਡ ਬੋਡੀ ਵਾਸ਼ਰੂਮ ਚੋਂ ਮਿਲੀ ਹੈ। ਸਾਰੇ ਲੋਕਾਂ ਨੇ ਯਾਰ ਉਹ ਬੰਦੇ ਨੂੰ ਫੜ ਕੇ ਉਹਦੇ ਨਾਲ ਬਹੁਤ ਕੁੱਟਮਾਰ ਵੀ ਕਰੀ ਹੈ। ਮੇਰੇ ਹਿਸਾਬ ਨਾਲ ਤਾਂ ਜੇ ਉਹਨੂੰ ਉੱਥੇ ਹੀ ਸਜ਼ਾ ਦੇ ਦਿੱਤੀ ਜਾਂਦੀ ਤਾਂ ਬਹੁਤ ਵਧੀਆ ਹੋਣਾ ਸੀ, ਕਿਉਂਕਿ ਯਾਰ ਪਹਿਲਾਂ ਵੀ ਪੰਜਾਬ ਵਿੱਚ ਇਦਾਂ ਦੇ ਕਿੰਨੇ ਹੀ ਕੇਸ ਹੋ ਚੁੱਕੇ ਨੇ ਛੋਟੀਆਂ-ਛੋਟੀਆਂ ਕੁੜੀਆਂ ਨਾਲ, ਹਨਾ। ਘਰਦਿਆਂ ਨੂੰ ਕੋਈ ਵੀ ਇਨਸਾਫ ਨਹੀਂ ਮਿਲਦਾ ਹੈਗਾ। ਜੇ ਉਹ ਬੰਦੇ ਨੂੰ ਉੱਥੇ ਹੀ ਸਜ਼ਾ ਮਿਲ ਜਾਂਦੀ ਤਾਂ ਉਹਦੇ ਘਰਦਿਆਂ ਨੂੰ ਇਨਸਾਫ ਵੀ ਨਾਲ ਦੀ ਨਾਲ ਮਿਲ ਜਾਣਾ ਸੀ। ਇਦਾਂ ਦੇ ਬੰਦੇ ਯਾਰ ਦੋ ਚਾਰ ਸਾਲ ਜੇਲ੍ਹ ਵਿੱਚ ਸਜ਼ਾ ਕੱਟ ਕੇ ਬਾਹਰ ਆ ਜਾਂਦੇ ਨੇ, ਫਿਰ ਇਦਾਂ ਦੇ ਕ੍ਰਾਈਮ ਫਿਰ ਤੋਂ ਕਰਦੇ ਨੇ ਉਹ। ਤਾਂ ਹੀ ਤਾਂ ਯਾਰ ਪੰਜਾਬ ਵਿੱਚ ਇੰਨਾ ਕ੍ਰਾਈਮ ਵੱਧ ਚੁੱਕਾ ਏ। ਇਦਾਂ ਦੇ ਲੋਕਾਂ ਲਈ ਵੀ ਅਸੀਂ ਇੱਕੋ ਸਜ਼ਾ ਏ, ਸਿਰਫ ਫਾਂਸੀ ਦੀ। ਫਿਰ ਕੋਈ ਵੀ ਬੰਦਾ ਕ੍ਰਾਈਮ ਕਰਨ ਬਾਰੇ ਨਹੀਂ ਸੋਚੂਗਾ ਜਦੋਂ ਇਦਾਂ ਦੀ ਸਜ਼ਾ ਬਣੂਗੀ। ਇੰਨੀ ਛੋਟੀ ਬੱਚੀ ਨਾਲ ਯਾਰ ਇਦਾਂ ਕਰਨ ਵਾਲੇ ਬੰਦੇ ਦਾ ਜਿਉਣ ਦਾ ਕੋਈ ਹੱਕ ਨਹੀਂ ਹੈਗਾ। ਹੁਣ ਯਾਰ ਉਹ ਬੰਦਾ ਪ੍ਰਸ਼ਾਸਨ ਦੇ ਅੰਡਰ ਹੈ। ਉਮੀਦ ਹੈ ਕਿ ਸਰਕਾਰ ਇਦਾਂ ਦੇ ਬੰਦੇ ਦੇ ਖਿਲਾਫ ਕੋਈ ਬਹੁਤ ਵੱਡਾ ਐਕਸ਼ਨ ਲਊਗੀ ਤੇ ਉਹਦੇ ਘਰਦਿਆਂ ਨੂੰ ਇਨਸਾਫ ਦਿਵਾਊਗੀ। ਇਦਾਂ ਦੀਆਂ ਗੱਲਾਂ ਕਰਕੇ ਯਾਰ ਘਰ ਦੇ ਆਪਣੇ ਬੱਚਿਆਂ ਨੂੰ ਇੱਧਰ ਉੱਧਰ ਜਾਣ ਤੋਂ ਰੋਕਦੇ ਨੇ ਹੁਣ। ਤਾਂ ਹੀ ਤਾਂ ਯਾਰ ਲੋਕ ਹੁਣ ਆਪਣੇ ਗਵਾਂਢੀਆਂ ਤੇ ਵੀ ਯਕੀਨ ਕਰਨ ਤੋਂ ਹਟ ਗਏ। ਵਾਹਿਗੁਰੂ ਉਹ ਛੋਟੀ ਜਿਹੀ ਬੱਚੀ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਤੇ ਉਹਦੇ ਘਰਦਿਆਂ ਨੂੰ ਜਲਦ ਤੋਂ ਜਲਦ ਇਨਸਾਫ ਮਿਲਣਾ ਚਾਹੀਦਾ ਏ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਉਹ ਕੁੜੀ ਨੂੰ ਇਨਸਾਫ ਮਿਲ ਸਕੇ।